ਹੈਲੋ ਬੱਚੋ, ਅੱਜ ਅਸੀਂ ਨਵੀਂ ਕਹਾਣੀ ਕਰਾਂਗੇ, ਸ਼ੇਰ ਅਤੇ ਚੂਹੀ। ਠੀਕ ਹੈ, ਇਹ ਫੋਰਥ ਕਲਾਸ ਦੀ ਕਹਾਣੀ ਹੈ। ਫਿਫਥ ਵਿੱਚ ਵੀ ਆ ਜਾਂਦੀ, ਫੋਰਥ, ਫਿਫਥ, ਸਿਕਸਥ, ਕਈ ਕਲਾਸਾਂ ਦੇ ਵਿੱਚ ਇਹ ਆ ਜਾਂਦੀ ਹੈ। ਠੀਕ ਹੈ, ਤੋ ਚਲੋ ਫਿਰ ਸਟਾਰਟ ਕਰਦੇ ਹਾਂ, ਸ਼ੇਰ ਅਤੇ ਚੂਹੀ। ਕਹਿੰਦੇ ਇੱਕ ਵਾਰੀ ਦੀ ਗੱਲ ਹੈ ਕਿ ਜੰਗਲ ਵਿੱਚ ਕਿਸੇ ਰੁੱਖ ਥੱਲੇ ਇੱਕ ਸ਼ੇਰ ਸੁੱਤਾ ਪਿਆ ਸੀ। ਠੀਕ ਹੈ, ਕੋਲੋਂ ਹੀ ਖੁੱਡ ਵਿੱਚੋਂ ਇੱਕ ਚੂਹੀ ਨਿਕਲੀ ਅਤੇ ਸ਼ੇਰ ਉੱਤੇ ਚੜ੍ਹ ਕੇ ਟੱਪਣ ਲੱਗ ਪਈ। ਆ ਸ਼ੇਰ ਸੁੱਤਾ ਪਿਆ ਆ, ਆ ਚੂਹੀ ਲਾਗੇ ਨਿਕਲ ਕੇ ਟੱਪਣ ਲੱਗ ਪਈ। ਸ਼ੇਰ ਦੀ ਅੱਖ ਖੁੱਲ੍ਹ ਗਈ ਤੇ ਉਸ ਨੇ ਚੂਹੀ ਨੂੰ ਪੰਜੇ ਵਿੱਚ ਫੜ ਲਿਆ। ਠੀਕ ਹੈ, ਅੱਗੇ ਹੈ, ਚੂਹੀ ਸ਼ੇਰ ਦੀਆਂ ਮਿੰਨਤਾਂ ਕਰਨ ਲੱਗੀ ਕਿ ਉਹ ਉਸ ਨੂੰ ਛੱਡ ਦੇਵੇ, ਉਹ ਵੀ ਕਿਸੇ ਵੇਲੇ ਉਸ ਦੇ ਕੰਮ ਆਵੇਗੀ। ਸ਼ੇਰ ਨੇ ਚੂਹੀ ਨੂੰ ਛੱਡ ਦਿੱਤਾ। ਕੁਝ ਦਿਨਾਂ ਬਾਅਦ ਇੱਕ ਸ਼ਿਕਾਰੀ ਦੇ ਜਾਲ ਵਿੱਚ ਸ਼ੇਰ ਫਸ ਗਿਆ ਅਤੇ ਉਹ ਗਰਜਣ ਲੱਗਾ। ਸ਼ੇਰ ਦੀ ਆਵਾਜ਼ ਸੁਣ ਕੇ ਚੂਹੀ ਉੱਥੇ ਪਹੁੰਚੀ ਤੇ ਆਪਣੇ ਦੰਦਾਂ ਨਾਲ ਜਾਲ ਕੱਟ ਕੇ ਸ਼ੇਰ ਨੂੰ ਆਜ਼ਾਦ ਕਰਵਾ ਦਿੱਤਾ। ਕਿੱਦਾਂ story ਆਈ ਹੈ, ਤੁਹਾਨੂੰ ਸਮਝ ਆਈ ਕੁਛ? ਇਹ ਦੇਖੋ, ਇੱਕ ਸ਼ੇਰ ਸੀਗਾ, ਇਹ ਚੂਹੀ ਆ, ਸੁੱਤਾ ਪਿਆ ਸੀਗਾ। ਚੂਹੀ ਖੁੱਡ ਵਿੱਚੋਂ ਨਿਕਲੀ ਤੇ ਉਹਨਾਂ ਨਾਲ ਮਤਲਬ ਕਿ ਟੱਪਣ ਲੱਗੀ ਉਹਦੇ ਉੱਤੇ, ਤੇ ਉਹਦੀ ਅੱਖ ਖੁੱਲ੍ਹ ਗਈ। ਉਹਦੇ ਨਾਲ ਜਿੱਦਾਂ ਡਿਸਟਰਬੈਂਸ ਹੋ ਗਈ ਨਾ ਉਹਨੂੰ, ਜਿੱਦਾਂ ਨੀਂਦ ਦੀ ਅੱਖ ਖੁੱਲ੍ਹ ਗਈ, ਤੇ ਉਹ ਨਾ ਗੁੱਸੇ 'ਚ ਆਇਆ, ਉਹਨੂੰ ਮਾਰਨ ਲੱਗਾ, ਪੰਜੇ 'ਚ ਫੜ ਲਿਆ। ਤੇ ਉਹਨੇ ਫਿਰ ਉਹਨੂੰ ਕਿਹਾ ਕਿ ਚੂਹੀ ਨੇ ਕਿਹਾ ਉਹਨੂੰ ਵੀ ਮੈਨੂੰ ਛੱਡ ਦੇ, ਕਿ ਮੈਂ ਨਾ ਇੱਕ ਦਿਨ ਤੇਰੀ ਮਦਦ, ਜਿੱਦਾਂ ਕਹਿ ਦੂੰਗੀ ਨਾ, ਮੈਂ ਕਰੂੰਗੀ ਜ਼ਰੂਰ, ਠੀਕ ਹੈ, ਮੈਂ ਕੰਮ ਤੇਰੇ ਆਵਾਂਗੀ, ਹੈ ਨਾ। ਤੇ ਕੁਝ ਦਿਨਾਂ ਬਾਅਦ ਫਿਰ, ਹੈ ਨਾ, ਇੱਕ ਦਿਨ ਕੀ ਹੋਇਆ, ਸ਼ਿਕਾਰੀ ਨੇ ਨਾ ਜਾਲ ਪਾਇਆ ਤੇ ਸ਼ੇਰ ਵਿੱਚ ਫਸ ਗਿਆ। ਫਿਰ ਚੂਹੀ ਨੇ ਕੀ ਕੀਤਾ ਕਿ ਆਪਣਾ ਚਲੋ ਵੀ ਮੈਨੂੰ ਵੀ, ਹੈ ਨਾ, ਇਹ ਕੰਮ ਮੈਂ ਕਿਹਾ ਸੀ ਉਹਨੂੰ ਆਵਾਂਗੀ, ਤਾਂ ਉਹਨੇ ਕੀ ਕੀਤਾ, ਉਹਦਾ ਨਾ ਸਾਰਾ ਜਾਲ ਕੱਟ ਦਿੱਤਾ ਦੰਦਾਂ ਆਪਣਿਆਂ ਨਾਲ। ਕੱਟ ਦਿੰਦੀ ਨਾ ਚੂਹੀ ਜਲਦੀ। ਤੇ ਉਹ ਤੋਂ ਬਾਅਦ ਕੀ ਹੋਇਆ? ਸ਼ੇਰ ਆਜ਼ਾਦ ਹੋ ਗਿਆ। ਠੀਕ ਹੈ, ਤੇ ਇਹਦਾ ਸਿੱਟਾ ਕੀ ਨਿਕਲਦਾ ਆ? ਭਈ ਕਰ ਭਲਾ ਹੋ ਭਲਾ। ਜੇ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਸਾਡਾ ਵੀ ਭਲਾ ਹੋ ਜਾਂਦਾ ਆ। ਠੀਕ ਹੈ, ਇਹ ਕਹਾਣੀ ਬਹੁਤ ਸੋਹਣੀ ਆ, ਤੁਸੀਂ ਨਾ ਇੱਕ ਯਾਦ ਕਰਨੀ ਆ। ਠੀਕ ਹੈ, ਯਾਦ ਵੀ ਤੁਸੀਂ ਘੋਟਾ ਨਹੀਂ ਲਗਾਉਣਾ, ਤੁਸੀਂ ਨਾ ਮਤਲਬ story ਦੀ ਤਰ੍ਹਾਂ ਪੜ੍ਹਨਾ ਹੈ ਇੰਟਰਸਟ ਲੈ ਕੇ ਵਿੱਚ। ਠੀਕ ਹੈ, ਆਪਣੇ ਆਪ ਤੁਹਾਨੂੰ ਫਿਰ ਆ ਜਾਣੀ ਹੈ। ਓਕੇ, ਨੈਕਸਟ ਅਸੀਂ ਹੋਰ story ਕਰਦੇ ਹਾਂ ਫਿਰ। Okay, bye.